ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਉਸ ਵਕਤ ਪੰਜਾਬ, ਭਾਰਤ ਦੇ ਸਮੁੱਚੇ ਲੋਕਾਂ ਨੂੰ, ਜਿਹੜੇ ਜਮਹੂਰੀਅਤ ਪਸੰਦ ਨੇ ਤੇ ਜਿਹੜੇ ਕਾਨੂੰਨ ਦਾ ਰਾਜ ਚਾਹੁੰਦੇ ਹੈ, ਉਹਨਾਂ ਦੀ ਇਸ ਕਰਕੇ ਜਿੱਤ ਹੋ ਗਈ ਕਿ ਭਾਰਤ ਸਰਕਾਰ ਵੱਲੋਂ 28 ਨਵੰਬਰ ਨੂੰ ਜਿਹੜੀ ਚਿੱਠੀ ਚੁੱਪ ਚਪੀਤੇ ਕੱਢੀ ਗਈ ਸੀ ਤੇ ਜਿਹਦਾ ਖੁਲਾਸਾ 1 ਦਸੰਬਰ ਨੂੰ ਹੋਇਆ ਸੀ ਕਿ ਜਿਹੜੀਆਂ ਮੋਬਾਈਲ ਕੰਪਨੀਆਂ ਸਮਾਰਟਫੋਨ ਬਣਾਉਂਦੀਆਂ ਨੇ, ਉਹ ਮਾਰਚ ਤੋਂ ਬਾਅਦ ਜਿਹੜਾ ਹੈ ਉਹ ਹਰੇਕ ਫੋਨ ਦੇ ਵਿੱਚ ਉਸ ਭਾਰਤ ਸਰਕਾਰ ਦੀ ਇੱਕ ਐਪ ਸੰਚਾਰ ਸਾਥੀ ਪਹਿਲਾਂ ਹੀ ਡਾਊਨਲੋਡ ਕਰਕੇ ਉਹਦੇ ਵਿੱਚ ਪਾ ਕੇ ਫੇਰ ਭੇਜਿਆ ਕਰਨ ਬਾਜ਼ਾਰ 'ਚ, ਤੇ ਜਿਹੜੇ ਪਹਿਲਾਂ ਹੀ ਕਰੇ ਹੋਏ ਆ ਉਹਨਾਂ ਦਾ ਵੀ ਨਾਲ ਕੋਈ ਇੰਤਜ਼ਾਮ ਕਰਨ। ਉਹਦਾ ਬੜਾ ਰੌਲਾ ਪਿਆ ਸੀ, ਲੋਕਾਂ ਨੇ ਵੀ ਰੌਲਾ ਪਾਇਆ, ਵਿਰੋਧੀ ਧਿਰ ਨੇ ਵੀ ਬਹੁਤ ਇਹਦੇ ਤੇ ਇਸ ਮੁੱਦੇ ਨੂੰ ਚੁੱਕਿਆ ਤੇ ਜਿਹੜੀਆਂ ਮੋਬਾਈਲ ਕੰਪਨੀਆਂ ਉਹਨਾਂ ਨੇ ਵੀ ਕਿਹਾ ਵੀ ਅਸੀਂ ਦੇਖਾਂਗੇ। ਤੇ ਕੱਲ੍ਹ ਅਸੀਂ ਤੁਹਾਡੇ ਨਾਲ ਗੱਲਬਾਤ ਕਰਦਿਆਂ ਹੋਇਆਂ ਮੈਂ ਤੇ ਡਾਕਟਰ ਸਰਬਜੀਤ ਗਿੱਲ ਉਹਨਾਂ ਨੇ ਇਸ ਦੇ ਅੱਡ ਅੱਡ ਪਹਿਲੂਆਂ ਤੇ ਗੱਲ ਕੀਤੀ ਸੀ ਤੇ ਇਹ ਵੀ ਕਿਹਾ ਸੀ ਕਿ ਇਹ ਜਿਹੜਾ ਹੈ ਨਿੱਜਤਾ ਦਾ ਅਧਿਕਾਰ ਫੰਡਾਮੈਂਟਲ ਰਾਈਟ ਹੈ ਤੇ ਇਸ ਨੂੰ ਕਿਸੇ ਵੀ ਤਰ੍ਹਾਂ ਨਾਲ ਇਹਦੇ 'ਚ ਦਖਲਅੰਦਾਜ਼ੀ ਵਾਸਤੇ ਪਾਰਲੀਮੈਂਟ ਦਾ ਕਾਨੂੰਨ ਹੋਣਾ ਜ਼ਰੂਰੀ ਹੈ। ਸਿੰਪਲ ਇੱਕ ਨੋਟੀਫਿਕੇਸ਼ਨ ਇਹਦੇ ਲਈ ਕੰਮ ਨਹੀਂ ਕਰ ਸਕਦੀ, ਇਹ ਗੈਰ ਕਾਨੂੰਨੀ ਹੈ। ਚਲੋ, ਸਰਕਾਰ ਨੇ ਉਹਨੂੰ ਵਾਪਸ ਲੈ ਲਿਆ, ਪਰ ਸਾਨੂੰ ਜਿਹੜੇ ਲੋਕਾਂ ਦੀ ਨਿੱਜਤਾ ਦੇ ਉੱਤੇ ਰੋਜ਼ਾਨਾ ਹਮਲੇ ਹੋ ਰਹੇ ਹੈ, ਉਹਨਾਂ ਬਾਰੇ ਹੋਰ ਸੁਚੇਤ ਹੋਣ ਦੀ ਲੋੜ ਹੈ। ਤੇ ਇਸ ਇੱਕ ਜਿੱਤ ਲਈ ਅਸੀਂ ਭਾਰਤ ਦੇ ਲੋਕਾਂ ਨੂੰ, ਸਮੁੱਚੇ ਜਨਤਾ ਨੂੰ ਮੁਬਾਰਕਬਾਦ ਵੀ ਦਿੰਦੇ ਹਾਂ। ਦੂਸਰੀ ਗੱਲ ਦੋਸਤੋ ਇਹ ਹੈ ਕਿ ਜਿਹੜਾ ਡਾਲਰ ਹੈ ਉਹ ਕੱਲ੍ਹ 90 ਤੋਂ ਪਾਰ ਚਲਿਆ ਗਿਆ। ਅੱਜ ਦੀਆਂ ਅੱਡ ਅੱਡ ਅਖਬਾਰਾਂ ਇਹ ਦੱਸਦੀਆਂ ਨੇ ਵੀ 2022 ਦੇ ਵਿੱਚ ਜੁਲਾਈ 'ਚ ਡਾਲਰ ਪਹਿਲੀ ਵਾਰ 80 ਨੂੰ ਉਲੰਘਿਆ ਸੀਗਾ, 80 ਤੋਂ ਤਾਹਾਂ ਗਿਆ ਸੀ। ਉਦੋਂ ਬਹੁਤ ਰੌਲਾ ਪਿਆ ਸੀ, ਬੜੀ ਵੱਡੀ ਗੱਲ ਹੋਈ ਸੀ। ਤੇ ਹੁਣ ਇਹ ਕਈ ਦਿਨਾਂ ਦਾ 90 ਦੇ ਨੇੜੇ ਤੇੜੇ ਚੱਲ ਰਿਹਾ ਸੀਗਾ, 89 ਕੁਛ ਹੋਰ, ਤੇ 90 ਨੂੰ ਕੱਲ੍ਹ ਕ੍ਰਾਸ ਕਰਕੇ 90 ਰੁਪਈਏ 15 ਪੈਸਿਆਂ ਤੇ ਜਾ ਕੇ ਖਤਮ ਹੋਇਆ ਸ਼ਾਮ ਨੂੰ। ਜਿਹੜੀ ਦਿਨੇ ਇਹ 90 ਰੁਪਈਏ 15 ਪੈਸਿਆਂ ਦੀ ਬਜਾਏ 90 ਰੁਪਈਏ 35 ਪੈਸੇ, 40 ਪੈਸੇ ਤੱਕ ਵੀ ਗਿਆ। ਸੋ ਉਹ ਜਿਹੜਾ ਹੈ ਉਹਦੇ ਤੇ ਬੜਾ ਇਹਦੀ ਕਿਰਕਰੀ ਹੋ ਰਹੀ ਹੈ। ਮੋਦੀ ਜੀ ਦੇ ਪੁਰਾਣੇ ਜਿਹੜੀਆਂ ਵੀਡੀਓਜ਼ ਹੈ ਉਹ ਵੀ ਜਾਰੀ ਹੋ ਰਹੀਆਂ ਨੇ। ਕਈ ਵਾਰ ਤੁਹਾਡੇ ਨਾਲ ਇਸ ਤੇ ਗੱਲ ਕੀਤੀ ਹੈ। ਜਿਹੜੀ ਹੈਰਾਨੀ ਦੀ ਗੱਲ ਹੈ ਕਿ ਭਾਰਤ ਸਰਕਾਰ ਦਾ ਜਿਹੜਾ ਚੀਫ ਇਕਨੋਮਿਕ ਐਡਵਾਈਜ਼ਰ ਹੈ, ਮੁੱਖ ਆਰਥਿਕ ਸਲਾਹਕਾਰ ਹੈ ਜਿਹੜਾ, ਉਹ ਹਿੱਕ ਠੋਕ ਕੇ ਕਹਿ ਰਿਹਾ ਵੀ ਨਹੀਂ, ਇਹਦਾ ਕੁਝ ਨਹੀਂ ਹੁੰਦਾ, ਤੇ ਇਹ ਜਿਹੜਾ ਹੈ ਵੀ ਅਨੰਤ ਨਾਗੇਸ਼ਵਰਨ ਉਹਦਾ ਨਾਂ ਹੈ, ਉਹ ਕਹਿੰਦਾ ਵੀ ਕੁਛ ਨਹੀਂ ਹੁੰਦਾ, ਨਾ ਇਹਦੇ ਨਾਲ ਮਹਿੰਗਾਈ ਵਧਣੀ ਹੈ, ਨਾ ਇਹਦੇ ਨਾਲ ਸਾਡੀ ਕੋਈ ਵਪਾਰ 'ਤੇ ਅਸਰ ਪੈਣਾ ਤੇ ਨਾ ਇਹਦੇ ਨਾਲ ਕੋਈ ਕਿਸੇ ਤਰ੍ਹਾਂ ਦਾ ਹੋਰ ਕੋਈ ਮਾੜਾ ਅਸਰ ਪੈਣਾ, ਕੋਈ ਗੱਲ ਨਹੀਂ, ਵੱਧਦਾ ਵੱਧ ਜਾਵੇ। ਇਹ ਉਹਦਾ ਇੱਕ ਦੋ ਹੋਰ ਵੀ ਹੈ ਜਿਹੜੇ ਕਹਿੰਦੇ ਇਹ ਤਾਂ ਚੰਗਾ, ਸਗੋਂ ਭਾਰਤੀ ਆਰਥਿਕਤਾ ਲਈ ਵਧੀਆ ਹੋ ਗਿਆ ਕਿ ਸਾਡਾ ਰੁਪਈਆ ਸਸਤਾ ਹੋ ਗਿਆ, ਇਸ ਤਰ੍ਹਾਂ ਦੀਆਂ ਗੱਲਾਂ ਵੀ ਨੇ। ਪਰ ਦੂਜੇ ਬੰਨੇ ਵੱਡੇ ਵੱਡੇ ਲੰਬੇ ਲੰਬੇ ਲੇਖ ਲਿਖੇ ਜਾ ਰਹੇ ਹੈ ਵੀ ਕਿਸ ਤਰ੍ਹਾਂ ਨਾਲ ਇਹ ਤਬਾਹੀ ਮਚਾ ਰਿਹਾ ਪੰਜਾਬ ਆਪਣੇ ਭਾਰਤ ਦੀ ਆਰਥਿਕਤਾ ਦੀ। ਤੇ ਜਿਹੜਾ ਭਾਰਤ ਤੇ ਅਮਰੀਕਾ ਸਮਝੌਤਾ ਹੈ ਜਿਹੜਾ, ਉਹਦੇ ਵਿੱਚ ਵੀ ਵੱਡੇ ਅੜਿੱਕੇ ਆ ਰਹੇ ਹੈ, ਕਿਸ ਤਰ੍ਹਾਂ ਨਾਲ ਸਾਡੀ ਇੰਪੋਰਟ ਐਕਸਪੋਰਟ ਦਾ ਅਸਰ ਪੈ ਕੇ ਸਾਡੀਆਂ ਚੀਜ਼ਾਂ ਮਹਿੰਗੀਆਂ ਹੋਣੀਆਂ ਨੇ ਤੇ ਲੋਕਾਂ ਦੀ ਜੇਬ 'ਤੇ ਵੱਡਾ ਭਾਰ ਪੈਣਾ ਵਗੈਰਾ। ਇਹਦੀਆਂ ਅੱਡ ਅੱਡ ਪਹਿਲੂਆਂ 'ਤੇ ਗੱਲਾਂ ਹੋ ਰਹੀਆਂ ਨੇ। ਪਰ ਸਰਕਾਰ ਜਿਹੜੀ ਹੈ ਉਹ ਹੁਣ ਪਿਛਲੇ ਕਾਫੀ ਲੰਬੇ ਸਮੇਂ ਤੋਂ ਇਹਦੀ ਜਿਹੜੀ ਰਾਜਨੀਤਿਕ ਲੀਡਰਸ਼ਿਪ ਹੈ ਉਹ ਇਹਦੇ 'ਤੇ ਚੁੱਪ ਵੱਟਣਾ ਹੀ ਸਮਝਦੀ ਠੀਕ ਹੈ ਵੀ ਇੱਕ ਚੁੱਪ ਸੌ ਸੁੱਖ, ਬੋਲੋ ਹੀ ਨਾ, ਆਪੇ ਜਿਹੜੇ ਅਧਿਕਾਰੀ ਆ ਦੂਜੇ ਤੀਜੇ ਇਹਨਾਂ ਨੂੰ ਬਿਆਨ ਦੇਣ 'ਤੇ ਲਾਈ ਰੱਖੋ, ਜਾਬਾਂ ਦਾ ਭੇੜ ਕਰੀ ਜਾਣਗੇ, ਅਸੀਂ ਨੇ ਕੀ ਕਰਾਉਣਾ ਹੈਗਾ। ਤੇ ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਪਹਿਲਾਂ ਦੋ ਤਿੰਨ ਵਾਰੀ ਅਸੀਂ ਸਾਂਝੀ ਕੀਤੀ ਹੈ, ਕਿਉਂਕਿ ਬੜੀ ਮਨੁੱਖੀ ਅਧਿਕਾਰ ਦੀ ਗੱਲ ਹੈ। ਜਿਹੜੀ ਉਹ ਕੁੜੀ ਖਾਤੂਨ ਜਿਹੜੀ ਹੈਗੀ ਹੈ ਆਪਣੇ 9 ਮਹੀਨਿਆਂ ਦੀ ਪ੍ਰੈਗਨੈਂਟ ਹੋ ਗਈ ਉਹ ਸੋਨਾਲੀ ਖਾਤੂਨ, ਉਸ ਦੇ ਬਾਰੇ ਚ ਕੱਲ੍ਹ ਸੁਪਰੀਮ ਕੋਰਟ ਦੇ ਵਿੱਚ ਕੇਂਦਰ ਸਰਕਾਰ ਨੇ ਕਹਿ ਦਿੱਤਾ ਵੀ ਅਸੀਂ ਉਹਨੂੰ ਤੇ ਉਹਦਾ ਜਿਹੜਾ 8 ਸਾਲ ਦਾ ਮੁੰਡਾ ਹੈਗਾ ਉਹਨੂੰ ਵਾਪਸ ਲੈ ਆਉਂਦੇ ਹਾਂ। ਤੇ ਸੁਪਰੀਮ ਕੋਰਟ ਨੇ ਕਿਹਾ ਵੀ ਉਸ ਦੀ ਪ੍ਰੈਗਨੈਂਸੀ ਦਾ, ਉਸ ਦੀ ਡਿਲੀਵਰੀ ਦਾ ਪੂਰਾ ਧਿਆਨ ਰੱਖਿਆ ਜਾਵੇ ਤੇ ਨਾਲ ਉਸ ਬੱਚੇ ਦਾ ਵੀ ਧਿਆਨ ਰੱਖਿਆ ਜਾਵੇ ਜਿਹੜਾ 8 ਸਾਲ ਦਾ ਮੁੰਡਾ ਹੈ ਉਹਦਾ ਵੀ ਧਿਆਨ ਰੱਖਿਆ ਜਾਵੇ। ਤੇ ਦੂਜੀ ਗੱਲ ਸਰਕਾਰ ਨੇ ਕਿਹਾ ਵੀ ਅਸੀਂ ਇਹਨੂੰ ਨਾ ਹਿਊਮੈਨੀਟੇਰੀਅਨ ਗਰਾਊਂਡਸ 'ਤੇ, ਮਤਲਬ ਇਨਸਾਨੀ ਆਧਾਰ ਦੇ ਉੱਤੇ ਉਹਨੂੰ ਵਾਪਸ ਲੈ ਲਾਂਗੇ, ਜਿਵੇਂ ਕੋਈ ਅਹਿਸਾਨ ਕਰ ਰਹੀ ਹੁੰਦੀ ਹੈ ਸਰਕਾਰ। ਤੇ ਦੂਜੀ ਸੁਪਰੀਮ ਕੋਰਟ ਦੇ ਉੱਤੇ ਅਸੀਂ 4-5 ਦਿਨ ਪਹਿਲਾਂ ਵੀ ਤੁਹਾਡੇ ਨਾਲ ਗੱਲ ਕੀਤੀ ਸੀ, ਉਸ 'ਤੇ ਵੀ ਸਾਨੂੰ ਹੈਰਾਨੀ ਹੈ। ਜਦੋਂ ਕਲਕੱਤਾ ਹਾਈ ਕੋਰਟ ਸਿੱਧ ਕਰ ਚੁੱਕੀ ਹੈ ਕਿ ਉਹ ਭਾਰਤੀ ਨਾਗਰਿਕ ਨੇ ਤੇ ਉਹਨਾਂ ਨੂੰ ਗੈਰ ਕਾਨੂੰਨੀ ਢੰਗ ਨਾਲ ਤੁਸੀਂ ਬੰਗਲਾਦੇਸ਼ 'ਚ ਭੇਜਿਆ, ਇਹ ਗਲਤ ਹੈਗਾ, ਤਾਂ ਜਾਂ ਤਾਂ ਤੁਸੀਂ ਉਸ ਫੈਸਲੇ ਨੂੰ ਸੁਪਰੀਮ ਕੋਰਟ ਉਲੱਦ ਦੇਵੇ ਵੀ ਨਹੀਂ ਉਹ ਭਾਰਤੀ ਨਾਗਰਿਕ ਨਹੀਂ ਹੈ, ਬੈਠੇ ਜੇਲ੍ਹਾਂ 'ਚ ਬੈਠੇ ਰਹਿਣ, ਜਾਂ ਫਿਰ ਉਸ ਫੈਸਲੇ 'ਤੇ ਮੋਹਰ ਲਾਵੇ ਤਾਂ ਕਿ ਉਹ ਅਧਿਕਾਰ ਵਜੋਂ ਇੱਥੇ ਰਹਿਣ, ਤਰਸ ਵਜੋਂ ਨਾ ਰਹਿਣ। ਇਹ ਬਹੁਤ ਹੀ ਗਲਤ ਹੈ। ਮਨੁੱਖੀ ਅਧਿਕਾਰਾਂ ਦਾ ਇਹ ਇੱਕ ਕਿਸਮ ਦਾ ਮਖੌਲ ਹੈ ਭਾਰਤ ਸਰਕਾਰ ਵੱਲੋਂ। ਅੱਜ ਇੰਡੀਅਨ ਐਕਸਪ੍ਰੈਸ ਨੇ ਜਿਹੜੀ ਸਟੋਰੀ ਉਹਦੀ ਲਾਈ ਹੈ ਵੀ ਇਹ ਪੱਛਮੀ ਬੰਗਾਲ ਦੇ ਮਾਲਦਾ ਜ਼ਿਲ੍ਹੇ ਦੇ ਰਹਿਣ ਵਾਲੇ ਹੈ ਤੇ ਇਹ ਤੇ ਇਹਦਾ ਪਤੀ ਇੱਥੇ ਦਿੱਲੀ ਦੇ ਵਿੱਚ ਜਿਹੜਾ ਆਹ ਛੋਟੇ-ਮੋਟੇ ਕੰਮ ਜਿਹੜੇ ਰੈਗ ਪਿਕਿੰਗ ਦੇ ਕਰਕੇ ਆਪਦਾ ਪੇਟ ਪਾਲਦੇ ਸੀਗੇ ਤੇ ਇਹਦੇ ਨਾਲ ਹੋਰ ਬੰਦੇ ਵੀ ਸੀ। ਤੇ ਇਹਦਾ ਘਰ ਵਾਲਾ ਜਿਹੜਾ ਦਾਨਿਸ਼ ਹੈ ਉਸ ਨੂੰ ਦਿੱਲੀ ਦੀ ਪੁਲਿਸ ਚੁੱਕਦੀ ਹੈ ਤੇ ਅੰਦਰ ਲੈ ਜਾਂਦੀ ਹੈ ਤੇ ਫਿਰ ਉਸ ਤੋਂ ਬਾਅਦ ਇਹਨੂੰ ਵੀ ਲੈ ਜਾਂਦੀ ਹੈ। ਇਹ ਆਪਣੇ ਕਾਗਜ਼ ਪੱਤਰ ਦਿਖਾਉਂਦੇ ਆ, ਸਾਰਾ ਕੁਝ ਕਰਦੇ ਆ, ਉਹ ਮੰਨਦੀ ਨਹੀਂ।
ਲਿਜਾ ਕੇ ਇਹਨਾਂ ਨੂੰ ਉੱਥੇ ਭੇਜ ਦਿੰਦੇ ਆ ਤੇ ਉੱਥੋਂ BSF ਦੀਆਂ ਟੁਕੜੀਆਂ ਇਹਨਾਂ ਨੂੰ ਬੰਗਲਾਦੇਸ਼ 'ਚ ਭੇਜ ਦਿੰਦੀਆਂ ਨੇ। ਇਹ ਵਿਚਾਰੇ ਕਿਸੇ ਦੇ ਘਰੇ ਰਾਤ ਕੱਟਦੇ ਆ ਉੱਥੇ ਤੇ ਫਿਰ ਉਦੋਂ ਬਾਅਦ ਉੱਥੇ ਜੇਲ੍ਹ 'ਚ ਚੱਲ ਜਾਂਦੇ ਆ। ਤੇ ਹੁਣ ਇਸ ਸੋਨਾਲੀ ਖਾਤੂਨ ਦਾ ਜਿਹੜਾ ਕਹਿਣਾ ਹੈ ਉਹ ਇਹ ਹੈ ਵੀ ਮੈਂ ਤੇ ਮੇਰਾ ਬੱਚਾ ਤਾਂ ਆ ਜਾਂਗੇ, ਮੇਰੇ ਘਰ ਵਾਲਾ ਕਿਉਂ ਨਾ ਆਵੇ? ਕਿਉਂਕਿ ਤੁਸੀਂ ਇਨਸਾਨੀ ਤੌਰ ਤੇ ਲੈ ਰਹੇ ਹੋ, ਕਾਨੂੰਨੀ ਤੌਰ ਤੇ ਨਹੀਂ ਲੈ ਰਹੇ। ਕਾਨੂੰਨੀ ਤੌਰ ਤੇ ਕੱਢਿਆ ਵੀ ਨਹੀਂ, ਗੈਰ ਕਾਨੂੰਨੀ ਢੰਗ ਨਾਲ ਤੁਸੀਂ ਉਹਨਾਂ ਨੂੰ ਕੱਢਿਆ ਹੈਗਾ। ਇਹ ਜਿਹੜਾ ਹੈ ਵੀ ਮੇਰੇ ਘਰ ਵਾਲੇ ਦਾ ਕੀ ਬਣੂ, ਜਿਹੜੀ ਮੇਰੇ ਨਾਲ ਦੀ ਇੱਕ ਹੋਰ ਹੈ ਤੇ ਉਹਦੇ ਛੋਟੇ ਛੋਟੇ ਬੱਚੇ ਹੈ, ਉਹਨਾਂ ਨੂੰ ਕਿਉਂ ਨਾ ਲਿਆ ਜਾਵੇ ਭਾਰਤ 'ਚ ਵਾਪਸ? ਸੋ ਇਹ ਜਿਹੜੇ ਮਾਨਯੋਗ ਸੁਪਰੀਮ ਕੋਰਟ ਵੀ ਇਹਨਾਂ ਫੈਸਲਿਆਂ ਨੂੰ ਇਸ ਤਰ੍ਹਾਂ ਨਾਲ ਡੀਲ ਕਰੂਗੀ ਵੀ ਚਲੋ ਪਰਿਵਾਰ ਤੋੜ ਦਿਓ, ਇਹ ਇੱਧਰ ਆ ਜੂਗੀ ਤੇ ਇਹਦਾ ਬੱਚਾ ਇੱਧਰ ਆ ਜੂਗਾ, ਘਰ ਵਾਲਾ ਉੱਥੇ ਜੇਲ੍ਹ 'ਚ ਬੈਠਾ ਹੈ ਬੰਗਲਾਦੇਸ਼ 'ਚ, ਬਿਨਾਂ ਕਿਸੇ ਕਸੂਰ ਤੋਂ ਬੈਠਾ ਹੈ। ਭਾਰਤ ਸਰਕਾਰ ਦੀ ਜਿਹੜੀ ਇੱਕ ਫਿਰਕੂ ਰਾਜਨੀਤੀ ਹੈ, ਸਿਰਫ ਉਸ ਦਾ ਸ਼ਿਕਾਰ ਹੈ ਉਹ ਵਿਚਾਰਾ। ਸੋ ਇਹ ਬਹੁਤ ਹੀ ਗਲਤ ਹੈਗਾ। ਇਸੇ ਨੂੰ ਕਹਿੰਦੇ ਆ ਵੀ ਦੂਜੇ ਦਰਜੇ ਦੇ ਸ਼ਹਿਰੀਆਂ ਵਾਲਾ ਵਰਤਾਓ ਹੈ ਜਿਹੜਾ, ਉਹ ਉਹਦੇ ਜਿਹੜੇ ਨਿਸ਼ਾਨੀਆਂ ਨੇ, ਉਹਦੇ ਜਿਹੜੇ ਚਿੰਨ੍ਹ ਨੇ, ਉਹ ਇਹ ਨੇ ਅਸਲ 'ਚ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਉਹ ਇਹ ਹੈ ਕਿ ਕਲਕੱਤਾ ਹਾਈ ਕੋਰਟ ਦੇ ਡਬਲ ਬੈਂਚ ਨੇ ਕੱਲ੍ਹ ਜਿਹੜੇ 2023 ਦੇ ਵਿੱਚ ਸਿੰਗਲ ਜੱਜ ਬੈਂਚ ਨੇ 23,000 ਅਧਿਆਪਕਾਂ ਦੀ ਜਿਹੜੀ ਸਿਲੈਕਸ਼ਨ ਹੈ ਉਹਨੂੰ ਰੱਦ ਕਰ ਦਿੱਤਾ ਸੀ, ਕੱਲ੍ਹ ਹਾਈ ਕੋਰਟ ਦੇ ਡਬਲ ਬੈਂਚ ਨੇ ਉਹਨਾਂ ਦੀ ਸਿਲੈਕਸ਼ਨ ਨੂੰ ਬਹਾਲ ਕਰ ਦਿੱਤਾ ਵੀ ਠੀਕ ਹੈ। ਉਹ ਕਹਿੰਦੇ ਵੀ ਜੇ ਕੋਈ ਗੜਬੜ ਹੋਊਗੀ, ਕੋਈ ਉਹ ਹੈਗੇ ਆ ਬੰਦੇ 32,000 ਅਧਿਆਪਕ, ਤੇ ਜੇ ਕੋਈ 100-200 ਜੇ ਮੰਨ ਲਓ ਗਲਤ ਵੀ ਚੁਣਿਆ ਹੋਇਆ ਤਾਂ ਉਹਦੀ ਪੁਣਛਾਣ ਹੋ ਜੇ ਤੇ ਸਾਰਿਆਂ ਨੂੰ ਸਾਰੀ ਦੀ ਸਾਰੀ ਜਿਹੜੀ ਪ੍ਰਕਿਰਿਆ ਹੈ ਇਸ ਨੂੰ ਗਲਤ ਨਹੀਂ ਕਿਹਾ ਜਾ ਸਕਦਾ। ਤੁਹਾਡੇ ਨਾਲ ਅਸੀਂ ਇਹ ਵੀ ਸਾਂਝਾ ਕਰ ਦੇਣਾ ਚਾਹੁੰਦੇ ਹਾਂ ਕਿ ਇਹ ਜਿਹੜੇ ਟੀਚਰ ਨੇ 2014 'ਚ ਇਹਨਾਂ ਨੇ ਟੈਟ ਪਾਸ ਕੀਤਾ, 2016 'ਚ ਇਹਨਾਂ ਦੀ ਭਰਤੀ ਹੋ ਗਈ, ਇਹ ਅਧਿਆਪਕ ਲੱਗ ਗਏ ਉੱਥੇ। ਤੇ ਇਸ ਨੂੰ ਕਿਸੇ ਨੇ ਚੈਲੰਜ ਕਰਤਾ, ਰਾਜਨੀਤਿਕ ਗੱਲਾਂ ਸੀ ਵੀ ਇਹਦੇ 'ਚ ਪੈਸੇ ਚੱਲਿਆ ਜੀ, ਫਲਾਣਾ ਹੋਇਆ, ਧਮਕਾ ਹੋਇਆ, ਉਹ ਹੋਏ ਹੋਣਗੇ ਕੁਛ ਗੱਲਾਂ, ਕੁਛ ਘਟਨਾਵਾਂ ਸੱਚੀਆਂ ਹੋ ਸਕਦੀਆਂ ਨੇ। ਤੇ ਉਦੋਂ ਕਲਕੱਤਾ ਹਾਈ ਕੋਰਟ ਦੇ ਇੱਕ ਜੱਜ ਸੀਗੇ ਅਭਿਜੀਤ ਗੰਗੋਪਾਧਿਆਏ ਜੀ। ਅਭਿਜੀਤ ਗੰਗੋਪਾਧਿਆਏ ਜੀ ਨੇ ਇਸ ਸਾਰੀ ਦੀ ਸਾਰੀ ਸਿਲੈਕਸ਼ਨ ਨੂੰ ਰੱਦ ਕਰ ਦਿੱਤਾ ਤੇ ਬੜੀਆਂ ਮਾੜੀਆਂ ਟਿੱਪਣੀਆਂ ਕੀਤੀਆਂ। ਉਹ ਟਿੱਪਣੀਆਂ ਕੱਲ੍ਹ ਹਾਈ ਕੋਰਟ ਦੇ ਡਬਲ ਬੈਂਚ ਨੇ ਉਹਨਾਂ ਨੂੰ ਰੱਦ ਕੀਤਾ, ਉਹ ਜਿਹੜੀਆਂ ਟਿੱਪਣੀਆਂ ਗੰਗੋਪਾਧਿਆਏ ਜੀ ਨੇ ਕੀਤੀ ਸੀ। ਹੁਣ ਤੁਹਾਡੇ ਨਾਲ ਨਿੱਕੀ ਜਿਹੀ ਗੱਲ ਇਹ ਕਰ ਲੈਂਦੇ ਹਾਂ ਵੀ ਉਹ ਅਭਿਜੀਤ ਗੰਗੋਪਾਧਿਆਏ ਜੀ ਕੌਣ ਨੇ? ਅਭਿਜੀਤ ਗੰਗੋਪਾਧਿਆਏ ਜੀ ਅਜੇ ਰਿਟਾਇਰ ਹੋਣ ਦੇ ਵਿੱਚ ਉਹਨਾਂ ਦਾ ਕੁਝ ਥੋੜ੍ਹਾ ਜਿਹਾ ਸਮਾਂ, ਕੁਝ ਮਹੀਨੇ ਰਹਿੰਦੇ ਸੀ।
ਲੋਕ ਸਭਾ ਦੀਆਂ ਚੋਣਾਂ ਆ ਗਈਆਂ 2024 ਦੀਆਂ। ਉਹਨਾਂ ਨੇ ਆਪਣੀ ਜੱਜ ਦੇ ਅਹੁਦੇ ਤੋਂ ਅਸਤੀਫਾ ਦਿੱਤਾ। ਦੂਜੇ ਦਿਨ ਉਹਨਾਂ ਨੇ ਬੀਜੇਪੀ ਜੁਆਇਨ ਕੀਤੀ, ਫਿਰ ਉਹਨਾਂ ਨੂੰ ਬੀਜੇਪੀ ਦਾ ਟਿਕਟ ਮਿਲ ਗਿਆ। ਪੱਛਮੀ ਬੰਗਾਲ ਦੇ ਤਾਮਲੁਕ ਹਲਕੇ ਤੋਂ ਅੱਜ ਕੱਲ੍ਹ ਉਹ ਲੋਕ ਸਭਾ ਦੇ ਵਿੱਚ ਬੈਠਦੇ ਹੈ ਬੀਜੇਪੀ ਦੇ ਮੈਂਬਰ ਵਜੋਂ। ਤੇ ਉਹ ਉਦੋਂ ਜਦੋਂ ਜੱਜ ਸੀਗੇ, ਲੱਗਦਾ ਇਹ ਸੀ ਲੋਕਾਂ ਨੂੰ, ਉਦੋਂ ਵੀ ਸ਼ੰਕਾ ਸੀ ਵੀ ਉਹ ਜੱਜ ਘੱਟ ਨੇ ਤੇ ਬੀਜੇਪੀ ਦੇ ਨੁਮਾਇੰਦੇ ਜ਼ਿਆਦਾ ਨੇ ਹਾਈ ਕੋਰਟ 'ਚ। ਇਹ ਬੜੀ ਹੀ ਸ਼ਰਮਨਾਕ ਗੱਲ ਹੈ ਕਿ ਤੁਸੀਂ ਇੰਨੇ ਲੋਕਾਂ ਦਾ ਭਵਿੱਖ ਖਤਰੇ 'ਚ ਪਾਤਾ, ਵਿਦਿਆਰਥੀਆਂ ਦਾ ਭਵਿੱਖ ਖਤਰੇ 'ਚ ਪਾਤਾ। ਜਿਹਨੂੰ ਇਨਸਾਫ ਕਹਿੰਦੇ ਆ, ਉਹ ਤਾਂ ਹੁੰਦਾ ਨਿਤਾਰ ਕੇ ਗੱਲ ਕਰਨੀ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰੋ। ਜੇ ਕੋਈ ਬੰਦਿਆਂ ਗਲਤ ਢੰਗਾਂ ਨਾਲ ਭਰਤੀ ਹੋਏ ਹੈ, ਉਹਨਾਂ ਬੰਦਿਆਂ ਨੂੰ ਆਇਡੈਂਟੀਫਾਈ ਕਰ ਲਓ ਤੇ ਉਹਨਾਂ ਨੂੰ ਸਜ਼ਾ ਦੇ ਦਿਓ। ਜਿਨ੍ਹਾਂ ਨੇ ਕੋਈ ਗਲਤ ਕੀਤਾ, ਉਹਨਾਂ ਨੂੰ ਸਜ਼ਾ ਦੇ ਦਿਓ। ਸਮੁੱਚੇ ਦੇ ਸਮੁੱਚੇ ਲੋਕਾਂ ਨੂੰ ਤੁਸੀਂ ਸਜ਼ਾ ਦਿਓ, ਇਹ ਗਲਤ ਹੈ। ਨਾ ਸਮੁੱਚੀ ਪ੍ਰਕਿਰਿਆ ਤੁਸੀਂ ਦੱਸੀ ਵੀ ਕਿ ਸਮੁੱਚੀ ਦੀ ਸਮੁੱਚੀ ਪ੍ਰਕਿਰਿਆ ਹੀ ਗਲਤ ਹੋ ਗਈ, ਜਾਂ ਤਾਂ ਇਹ ਦੱਸ ਦੇ। ਸੋ ਅਜਿਹਾ ਕੁਝ ਨਹੀਂ ਸੀਗਾ। ਸੋ ਇਹ ਜਿਹੜੇ ਰਾਜਨੀਤਿਕ ਜੱਜ ਬਹਿੰਦੇ ਆ ਇਹਦੇ ਅਦਾਲਤਾਂ ਦੇ ਵਿੱਚ, ਹਾਈ ਕੋਰਟਾਂ ਤੇ ਸੁਪਰੀਮ ਕੋਰਟ ਦੇ ਵਿੱਚ, ਇਹ ਬਹੁਤ ਹੀ ਖਤਰਨਾਕ ਨੇ, ਆਪਦੇ ਅਹੁਦਿਆਂ ਵਾਸਤੇ ਵੀ ਖਤਰਨਾਕ ਨੇ। ਸੋ ਅਗਲੀ ਗੱਲ ਵੀ ਪੰਜਾਬ ਦੇ ਵਿੱਚ ਪੰਚਾਇਤ ਸਮਿਤੀ ਤੇ ਜ਼ਿਲ੍ਹਾ ਪ੍ਰੀਸ਼ਦਾਂ ਦੀਆਂ ਚੋਣਾਂ ਹੋ ਰਹੀਆਂ ਨੇ। ਜਿਵੇਂ ਕਿ ਅਕਸਰ ਹੁੰਦਾ ਹੈ ਵੀ ਜਿਹੜੀ ਰਾਜਨੀਤਿਕ ਦੀ ਧਿਰ ਹੈ, ਉਹ ਗੁੰਡਾਗਰਦੀ ਕਰਦੀ ਹੈ, ਪਰ ਇਸ ਵਾਰੀ ਪਿੱਛੇ ਪੰਚਾਇਤ ਚੋਣਾਂ ਦੇ ਵਿੱਚ ਵੀ ਤੇ ਇਹਨਾਂ ਚੋਣਾਂ ਦੇ ਵਿੱਚ ਵੀ ਗੁੰਡਾਗਰਦੀ ਦੇ ਜਿਹੜੇ ਪੈਮਾਨੇ ਨੇ, ਜਿਹੜੀ ਉਹਦਾ ਦਰਜਾ ਹੈ, ਉਸ ਦੀ ਜਿਹੜੀ ਸਕੇਲ ਹੈ, ਉਹ ਬਹੁਤ ਜ਼ਿਆਦਾ ਵੱਧ ਗਈ ਤੇ ਸ਼ਿਕਾਇਤਾਂ ਵੱਡੀ ਪੱਧਰ ਤੇ ਜਾ ਰਹੀਆਂ ਨੇ ਤੇ ਕਾਗਜ਼ ਦਾਖਲ ਨਹੀਂ ਕਰੇ ਜਾ ਰਹੇ, ਬੀਡੀਪੀਓ ਦਫ਼ਤਰਾਂ 'ਚ ਨਹੀਂ ਬੈਠੇ ਹੁੰਦੇ, ਐਨਓਸੀ ਨਹੀਂ ਦਿੱਤੀ ਜਾਂਦੀ ਜਾਂ ਹੋਰ ਇਸ ਕਿਸਮ ਦੀਆਂ ਗੱਲਾਂ। ਤੇ ਉੱਥੇ ਕੱਲ੍ਹ ਅੱਜ ਜਿਹੜੀ ਸਟੇਟ ਇਲੈਕਸ਼ਨ ਕਮਿਸ਼ਨ ਹੈ, ਉਸ ਨੇ ਤਰਨ ਤਾਰਨ ਤੇ ਪਟਿਆਲੇ ਦੇ ਜ਼ਿਲ੍ਹਿਆਂ ਦੇ ਡੀਸੀ ਤੋਂ ਰਿਪੋਰਟ ਮੰਗੀ ਹੈ। ਦੇਖਦੇ ਹਾਂ ਕੀ ਹੁੰਦਾ ਹੈ। ਲਾਸਟ ਗੱਲ, ਜਿਹੜਾ ਯੂਐਨਓ ਦਾ ਜਿਹੜਾ ਸੈਕਟਰੀ ਜਨਰਲ ਹੈ ਐਂਟੋਨੀਓ ਗੁਤਰੇਸ, ਉਹਨਾਂ ਦੀ ਮਿਆਦ ਦਸੰਬਰ 2026 ਤੱਕ ਹੈ। ਨਵਾਂ ਯੂਐਨਓ ਦਾ ਜਿਹੜਾ ਸੈਕਟਰੀ ਜਨਰਲ ਹੈ, ਉਹਨੂੰ ਚੁਣਨ ਦੇ ਵਾਸਤੇ ਪ੍ਰਕਿਰਿਆ ਸ਼ੁਰੂ ਹੋ ਗਈ। ਅੱਡ ਅੱਡ ਦੇਸ਼ਾਂ ਨੇ ਆਪੋ ਆਪਣੇ ਨੁਮਾਇੰਦੇ ਦੇਣੇ ਹੈ ਜਾਂ ਨੁਮਾਇੰਦੇ ਦੇਣੇ ਆ ਵੀ ਕੌਣ ਕੌਣ ਹੋ ਸਕਦੇ ਆ। ਦੇਸ਼ਾਂ ਦਾ ਆਪਸੀ ਜੋੜ ਤੋੜ ਵੀ ਹੋ ਸਕਦਾ ਹੈ। ਇੱਕ ਜਿਹੜੀ ਛੋਟਾ ਜਿਹਾ ਮੁਲਕ ਹੈਗਾ ਕੋਸਟਾ ਰੀਕਾ, ਉੱਥੋਂ ਦੀ ਸਾਬਕਾ ਉਪ ਰਾਸ਼ਟਰਪਤੀ ਹੈ ਰਬੈਕਾ ਗ੍ਰਿਨਸਪੈਨ, ਉਸ ਨੇ ਕਿਹਾ ਵੀ ਉਮੀਦ ਕਰ ਸਕਦੇ ਹਾਂ ਵੀ ਇਸ ਵਾਰ ਕੋਈ ਔਰਤ ਸੈਕਟਰੀ ਜਨਰਲ ਬਣੂਗੀ। ਹੋ ਸਕਦਾ ਉਹ ਆਪ ਬਣਨਾ ਚਾਹੁੰਦੀ ਹੋਵੇ, ਕੋਈ ਗੱਲ ਨਹੀਂ। ਤੇ ਉਹਨੇ ਜਿਹੜੀ ਗੱਲ ਕਹੀ ਹੈ, ਉਹ ਗੱਲ ਬੜੀ ਪਤੇ ਦੀ ਹੈ ਵੀ ਅੱਜ ਤੱਕ ਕਦੇ ਵੀ ਇੱਕ ਵਾਰ ਵੀ ਕੋਈ ਸੈਕਟਰੀ ਜਨਰਲ ਔਰਤ ਨਹੀਂ ਬਣੀ। ਜੇ ਬਰਾਬਰਤਾ ਦਾ ਅਸੂਲ, ਇਕੁਐਲਿਟੀ ਦਾ ਅਸੂਲ ਹੋਊਗਾ, ਡਿਸਕ੍ਰਿਮੀਨੇਸ਼ਨ ਨਹੀਂ ਹੋਊਗੀ, ਯਾਨੀ ਵਿਤਕਰਾ ਨਹੀਂ ਹੋਊਗਾ, ਤਾਂ ਔਰਤ ਦਾ ਬਣਨਾ ਤੈਅ ਹੋਣਾ ਚਾਹੀਦਾ ਹੈ। ਇਹਦੇ ਤੇ ਦੇਸ਼ਾਂ ਦੇ ਮੁਲਕਾਂ ਨੂੰ ਗੌਰ ਕਰਨੀ ਚਾਹੀਦੀ ਹੈ। ਅਸੀਂ ਵੀ ਇਸ ਗੱਲ ਦੇ ਹੱਕ 'ਚ ਹਾਂ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।